ਸਥਿਤੀ ਕੀ ਹੈ ਇੱਥੇ?
ਸਥਿਤੀ ਨਾਜ਼ੁਕ ਬਣੀ ਹੋਈ ਹੈ ਤੇ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਲੋਕਾਂ ਦੇ ਸਹਿਮ ਹੈ। 749 ਤੇ ਘੱਗਰ ਚੱਲ ਰਿਹਾ ਹੈ। ਇਹ ਤਾਂ ਮੈਂ ਧੰਨਵਾਦ ਕਰਦਾ ਲੋਕਾਂ ਦਾ ਕਿ ਜਿਨ੍ਹਾਂ ਨੇ ਰਾਤ ਦਿਨ ਇੱਥੇ ਡਿਊਟੀ ਲਾ ਕੇ, ਕੱਟੇ ਭਰ ਕੇ, ਆਪਣੇ ਤੌਰ ਤੇ ਡਿਊਟੀ ਦੇ ਕੇ ਘੱਗਰ ਨੂੰ, ਕਈ ਜਗ੍ਹਾ ਤੇੜ ਵੀ ਹੋ ਗਈਆਂ ਸੀ, ਲੇਕਿਨ ਲੋਕਾਂ ਨੇ ਆਪਦੇ ਬਚਾਅ ਕਰ ਰਹੇ ਨੇ ਆਪਦੇ ਲੈਵਲ ਤੇ। ਸਰਕਾਰ ਦਾ ਕੋਈ ਸਹਿਯੋਗ ਨਹੀਂ, ਆਪ ਹੀ ਕੱਟੇ ਭਰ ਕੇ ਲਾ ਰਹੇ ਨੇ। ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ, ਸਿਰਫ ਚਾਰ ਮਸ਼ੀਨ, ਦੋ ਮਸ਼ੀਨਾਂ ਖੜੀਆਂ ਨੇ ਔਰ ਕੁਛ ਨਹੀਂ, ਨਾ ਕੋਈ ਇੱਥੇ ਆਂਦਾ, ਸਿਰਫ ਗੱਲਾਂ ਮਾਰਦੇ ਨੇ, ਪੁਲ ਤੋਂ ਵਾਪਸ ਚਲੇ ਜਾਂਦੇ ਨੇ। ਅੱਗੇ ਦਾ ਕੋਈ ਵੇਰਵਾ ਨਹੀਂ ਵੀ ਘੱਗਰ ਵੱਧ ਰਿਹਾ, ਘਟ ਰਿਹਾ, ਉਹਨਾਂ ਨੂੰ ਬਸ ਆਪਦੀ ਰਾਜਨੀਤੀ ਚਮਕਾਉਣ ਦਾ।
ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਸਮੇਂ ਜਿਹੜੀ ਮਾਰ ਦੀ ਸਥਿਤੀ ਬਣੀ ਹੋਈ ਆ?
ਖਨੌਰੀ ਤੋਂ ਲੈ ਕੇ ਮਕੋਟ ਤੱਕ, ਪਿੱਛੇ ਪਟਿਆਲੇ ਜ਼ਿਲ੍ਹੇ ਰਸੋਲੀ, ਗਲੋਲੀ, ਮਤੋਲੀ, ਇਹ ਪਿੱਛੇ ਪਿੰਡ ਪੈ ਗਏ, ਅੱਗੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਪੈ ਗਏ, ਖਨੌਰੀ, ਬਨਾਰਸੀ, ਬੋਪਰਾ, ਨਦਾਣਾ, ਚਾਂਦੂ, ਮੰਡਵੀ, ਅੱਗੇ ਕੀ ਨਾਮ ਹੈ, ਮਕੋਟ ਸਾਹਿਬ ਤੱਕ, ਅੱਗੇ ਹਰਿਆਣਾ ਆ ਗਿਆ। ਤਾਂ ਮਕੋਟ ਸਾਹਿਬ ਤੱਕ ਲੋਕਾਂ ਸਹਿਮ ਹੈ ਤੇ 1 ਫੁੱਟ ਵੀ ਪਾਣੀ ਵੱਧ ਗਿਆ ਤਾਂ ਬਹੁਤ ਵੱਡਾ ਨੁਕਸਾਨ ਹਲਕਾ ਲਹਿਰੇ ਲਈ ਹੈ। ਘੱਟੋ ਘੱਟ 30-40 ਹਜ਼ਾਰ ਏਕੜ ਫਸਲ ਤਬਾਹ ਹੋ ਜਾਊਗੀ।
ਹਲਕਾ ਵਿਧਾਇਕ ਵੱਲੋਂ ਦਾਅਵਾ ਵੀ ਕੀਤਾ ਗਿਆ ਸੀ ਕਿ ਜਿਹੜੀ ਡਰੇਨਸ ਦੀ, ਜਿਹੜੀ ਘੱਗਰ ਦੀ ਜਿਹੜੀ ਸਫਾਈ ਹੈ, ਉਹ ਕਰਾਈ ਗਈ ਹੈ।
ਇਹ ਸਿਰਫ ਲਾਰੇ, ਫੋਕੀ ਗੱਲਾਂ ਨੇ, ਨਾ ਕੋਈ ਸਫਾਈ ਨਾ ਹੋਰ। ਲੋਕਾਂ ਨੇ ਖੁਦ ਆਪ ਇੱਕ ਦਿਨ ਪਹਿਲਾਂ ਆਪ ਦੇ ਪੱਧਰ ਤੇ ਲਾ ਕੇ ਮਸ਼ੀਨਾਂ ਸਫਾਈ ਕਰਾਈਆਂ ਨੇ। ਡਰੇਨ ਦੀ ਸਿਰਫ ਠੇਕਾ, ਠੇਕਾ ਕਿਹਨੂੰ ਦਿੱਤਾ, ਕੀ ਹੈ, ਉਹ ਤਾਂ ਜਾਂਚ ਦਾ ਵਿਸ਼ਾ ਹੈ। ਹੁਣ ਆਪਾਂ ਇਸ ਟਾਈਮ ਇਹ ਗੱਲ ਕਰ ਨਹੀਂ ਸਕਦੇ, ਲੇਕਿਨ ਕੋਈ ਸਫਾਈ ਨਹੀਂ ਹੋਈ, ਸਿਰਫ ਡਰਾਮੇਬਾਜ਼ੀ ਹੈ। ਡਰਾਮੇਬਾਜ਼ੀ ਤੋਂ ਬਿਨਾਂ ਕੁਝ ਨਹੀਂ ਕੀਤਾ।
ਅਕਾਲੀ ਸਰਕਾਰ ਵੇਲੇ ਜਦੋਂ ਪਰਮਿੰਦਰ ਸਿੰਘ ਢੀਂਡਸਾ ਸੀਗੇ ਤੇ ਉਦੋਂ ਦੀ ਸਥਿਤੀ ਤੇ ਅੱਜ ਦੀ ਸਥਿਤੀ ਦੇ ਵਿੱਚ ਕੀ ਫਰਕ ਆ?
ਬਹੁਤ ਜ਼ਿਆਦਾ ਹੈ। ਉਸ ਟਾਈਮ ਹਲਕਾ ਜਦੋਂ 2017 ਵਿੱਚ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਇੱਥੋਂ ਇਲੈਕਸ਼ਨ ਲੜਿਆ ਤਾਂ ਉਹਨਾਂ ਨੇ ਪਿੰਡਾਂ 'ਚ ਘੱਟੋ ਘੱਟ 300-400 ਕਰੋੜ ਰੁਪਏ ਦੇ।
ਨਾਂ ਜੀ ਤੁਹਾਡਾ?
ਮੇਰਾ ਨਾਮ ਨਵੀਨ ਬਨਾਰਸੀ ਹੈ ਜੀ।
ਨਵੀਨ ਜੀ, ਜਿਹੜੀ ਹੁਣ ਦੇ ਤਾਜ਼ਾ ਜਿਹੜੇ ਹਾਲਾਤ ਬਣੇ ਹੋਏ ਨੇ ਘੱਗਰ ਦੇ, ਕਿਸ ਤਰ੍ਹਾਂ ਦੇ ਲੱਗਦੇ ਆ ਤੇ ਕੀ ਕਹਿਣਾ ਚਾਹੋਗੇ?
ਜਿਹੜੇ ਅੱਜ ਦੇ ਘੱਗਰ ਦੇ ਮੌਜੂਦਾ ਹਾਲਾਤ ਨੇ, ਜਿਹੜੀ ਹੁਣ 20 ਮਿੰਟ ਪਹਿਲਾਂ ਦੀ ਰਿਪੋਰਟ ਹੈ, ਘੱਗਰ ਪੂਰੇ 749 ਚੱਲਿਆ ਹੋਇਆ ਹੈ, ਪੂਰਾ ਡੱਫੋ ਡੱਫ ਹੋਇਆ ਹੋਇਆ ਹੈ। ਤੇ ਜਿਹੜੇ ਖਨੌਰੀ ਤੋਂ ਲੈ ਕੇ ਫੁੱਲ ਤੱਕ ਜਿਹੜੇ ਪਿੰਡ ਨੇ, ਸਾਰਿਆਂ ਦੇ ਵਿੱਚ ਇੱਕ ਸਹਿਮ ਚੱਲਿਆ ਹੋਇਆ ਹੈ। ਪਰਸੋਂ ਉੱਥੇ ਫੁੱਲ ਦੇ ਇੱਕ ਪਾੜ ਪੈ ਗਈ ਸੀ, ਤਾਂ ਪਿੰਡ ਵਾਲਿਆਂ ਨੇ ਆਪਣੇ ਲੈਵਲ ਤੇ, ਮਕੋਟ ਸਾਹਿਬ ਵਾਲਿਆਂ ਨੇ ਆਪਣੇ ਲੈਵਲ ਤੇ ਉਹ ਬੰਦ ਕਰ ਦਿੱਤੀ ਸੀ। ਪਰ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ, ਨਾ ਹੀ ਕੋਈ ਇੱਥੇ ਪ੍ਰਸ਼ਾਸਨ ਦਾ ਧਿਆਨ ਹੈ, ਨਾ ਹੀ ਕਿਸੇ ਲੋਕਲ ਐਮਐਲਏ ਦਾ। ਹੁਣ ਤਾਂ ਚਲੋ ਮੰਤਰੀ ਵੀ ਨੇ, ਇਸੀ ਫੀਲਡ ਦੇ ਮੰਤਰੀ ਨੇ, ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ।
ਅੱਛਾ, ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਇਹ ਹੈ ਕਿ ਸਰਕਾਰ ਚਲੋ ਇੱਥੇ ਰਾਜਨੀਤੀਕਰਨ ਦਾ ਉਹ ਹੋਣੀ ਹੈ, ਚਲੋ ਹੜ੍ਹ ਨਾਲ ਪੰਜਾਬ ਡੁੱਬਿਆ ਹੋਇਆ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਪ੍ਰਸ਼ਾਸਨ ਨੂੰ ਲਾਵੇ ਇੱਥੇ, ਇੱਥੇ ਜਿਹੜੇ ਲੋਕਾਂ ਦੀ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਜੇਸੀਬੀਆਂ ਜਿਹੜੀ ਇੱਥੇ ਡਾਫ, ਪਿੱਛੇ ਘੱਗਰ ਦੇ ਡਾਫ ਲੱਗੀ ਹੋਈ ਹੈ, ਉਹਨੂੰ ਸਫਾਈ ਕਰਾਈ ਜਾਵੇ ਤਾਂ ਕਿ ਪਾਣੀ ਆ ਜਿਹੜਾ ਚੱਲਦਾ ਬਣਦਾ ਹੋਵੇ, ਡਾਫ ਨਾ ਲੱਗੇ, ਤਾਂ ਕਿ ਪਿੱਛੇ ਨੁਕਸਾਨ ਹੋਵੇ ਨਾ ਅੱਗੇ ਨੁਕਸਾਨ ਹੋਵੇ।